ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ channel my home and my work ਤੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਸਾਰਿਆਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਧੰਨਵਾਦ ਹੈ ਜੀ ਤੁਹਾਡਾ ਤੁਹਾਡਾ ਸਾਰਿਆਂ ਦਾ ਜਿਹੜਾ ਇੰਨਾ ਸਪੋਰਟ ਕਰਦੇ ਆ। ਤੇ ਅੱਜ ਆਪਾਂ ਤੁਹਾਨੂੰ ਤੁਹਾਡਾ ਟਾਈਮ ਬਾਹਲਾ ਖਰਾਬ ਨਾ ਕਰਦੇ ਹੋਏ ਦੱਸਦੇ ਹਾਂ ਜੀ, ਇਹ ਮੇਰੇ ਕੋਲੇ ਚਾਰ ਮੀਟਰ ਦਾ ਸੂਟ ਹੈ ਤੇ ਚਾਰ ਸੌ ਦਾ ਹੀ ਹੈਗਾ ਵਾ, ਬਾਹਲਾ ਮਹਿੰਗਾ ਨਹੀਂਗਾ, ਚਾਰ ਸੌ ਦਾ ਇਹ ਪਿਓਰ ਕਾਟਨ ਦਾ ਸੂਟ ਹੈ ਇਹ। ਤੇ ਇਹ ਮੁੱਠੀ 'ਚ ਆ ਜਾਂਦਾ ਕੱਪੜਾ ਥੋੜ੍ਹਾ ਜਿਹਾ ਪਹਿਲਾਂ ਧੋਣ ਤੋਂ ਤਾਂ ਵਾਸ਼ ਕਰਨ ਤੋਂ ਪਹਿਲਾਂ ਹਨਾ ਇਹ ਆਕੜਿਆ ਜਿਹਾ ਲੱਗਦਾ ਸੀ, ਪਰ ਧੋ ਕੇ ਇਹਦਾ ਵਧੀਆ ਇਹ ਬਣ ਗਿਆ। ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਸ ਤਰ੍ਹਾਂ ਬਾਂਹ ਰੈਡੀ ਕੀਤੀ ਹੈ ਤੇ ਆਪਣੇ ਕੋਲੇ ਤੁਹਾਨੂੰ ਪਤਾ ਵੀ ਆਹ ਮਸ਼ੀਨ ਹੈ, ਇਹ ਪਹੁੰਚੇ ਡਿਜ਼ਾਈਨ ਕਰਦੀ ਆ। ਇਹ 'ਤੇ ਆਪਾਂ ਇਸ ਤਰ੍ਹਾਂ ਦਾ ਤੁਹਾਨੂੰ ਦਿਸਦਾ ਹੋਵੇ ਸ਼ਾਇਦ, ਇਹ 'ਤੇ ਤਰਪਾਈ ਦੀ ਥਾਂ ਤੇ ਇਸ ਤਰ੍ਹਾਂ ਸਿਉਣ ਮਾਰ ਲਈ ਜੀ, ਕਿਉਂਕਿ ਸਿਲਾਈ ਨਾਲੋਂ ਤਰਪਾਈ ਦਾ ਕੰਮ ਵੱਡਾ ਹੁੰਦਾ। ਇਸ ਤਰ੍ਹਾਂ ਆਪਾਂ ਇਹਦੀ ਬਾਂਹ ਰੈਡੀ ਕਰ ਲਈ ਆ। ਤੇ ਇਹਦਾ ਆਪਾਂ ਗਲਾ ਬਣਾਇਆ ਸਿੰਪਲ ਜੀ। ਆਪਾਂ ਦੂਜੇ ਸੂਟ ਦਾ ਜਿਹੜੀ ਸਲਵਾਰ ਦੀ ਕਟਿੰਗ ਵਾਲੀ ਵੀਡੀਓ 'ਚ ਆਪਾਂ ਦਿਖਾਇਆ ਸੀ, ਉਹ ਸੂਟ ਦਾ ਆਪਾਂ ਗਲਾ ਡਿਜ਼ਾਈਨ ਵਾਲਾ ਬਣਾ ਲਿਆ ਸੀ। ਇਹ ਤੇ ਵੀ ਆਪਾਂ ਬਾਅਦ 'ਚ ਕਰ ਦਾਂਗੇ ਤਰਪਾਈ ਵਾਂਗੂ, ਉਹ ਮਸ਼ੀਨ ਫੇਰ ਕੇ ਤਰਪਾਈ ਦੀ ਥਾਂ ਤੇ ਤਰਪਾਈ ਜੀ। ਤੇ ਜੇ ਚਾਕਾਂ ਦੀ ਗੱਲ ਕਰੀਏ ਤਾਂ ਵੀ ਇਹ ਇੱਕ ਇੰਚ ਤੁਸੀਂ ਵੀ ਇਸ ਤਰ੍ਹਾਂ ਚਾਰ ਮੀਟਰ ਦਾ ਸੂਟ ਬਣ ਜਾਂਦਾ ਜੀ। ਵਧੀਆ ਸਟੇਟ ਸਲਵਾਰ ਬਣਾ ਕੇ ਵਿੱਚ ਆਸਣ ਪਾ ਲਿਓ, ਸਟੇਟ ਨਹੀਂ ਬਣਦੀ, ਵਧੀਆ ਬਣ ਜਾਂਦੀ ਘਰੇ ਪਾਉਣ ਵਾਲੀ ਸਲਵਾਰ। ਤੇ ਇਸ ਤਰ੍ਹਾਂ ਆਹ ਤੁਸੀਂ ਚਾਕਾਂ ਦੇ ਉੱਪਰ ਇਸ ਤਰ੍ਹਾਂ ਨਾ ਜਿਹੜੇ ਚਾਕ ਫੋਲਡ ਕਰਨੇ ਉਹਨਾਂ ਉੱਪਰ ਇਸ ਤਰ੍ਹਾਂ ਤੁਸੀਂ ਪੱਟੀ ਲਗਾ ਸਕਦੇ ਆ। ਇਸ ਤਰ੍ਹਾਂ ਦੀ ਪੱਟੀ ਲਵਾ ਲਿਓ। ਮੈਂ ਇਸ ਤਰ੍ਹਾਂ ਦੀ ਪੱਟੀ ਲਿਆ ਕੇ ਲਾ ਕੇ ਤਿਆਰ ਕਰ ਲਈ। ਤੇ ਹੁਣ ਆਪਾਂ ਜਿੱਥੇ ਜਿੰਨਾ ਆਪਾਂ ਥੱਲਿਓਂ ਘੇਰਾ ਰੱਖਣਾ ਤੇ ਜਿੰਨੇ ਆਪਣੇ ਚਾਕ ਉੱਥੋਂ ਲੈ ਕੇ ਜੀ ਆਪਾਂ ਸਾਰੀ ਇਹ ਸਿਲਾਈ ਲਾ ਕੇ ਕਰੀਜ ਬੰਨ੍ਹ ਕੇ, ਕਿਉਂਕਿ ਕਾਟਨ ਦਾ ਸੂਟ ਆ, ਕਰੀਜ ਆਸਾਨੀ ਨਾਲ ਪੈ ਗਈ ਜੀ ਇਹ 'ਤੇ। ਤੇ ਹੁਣ ਆਪਾਂ ਸਟਾਰਟ ਕਰਦੇ ਆਂ ਇੱਕ ਸਿਲਾਈ ਦੇ ਵਿੱਚ ਹੀ ਲੈਸ ਲਾਉਣੀ। ਤੁਹਾਨੂੰ ਦੱਸਦੇ ਆਂ ਵੀ ਕਿਸ ਤਰ੍ਹਾਂ ਆਪਾਂ ਲੈਸ ਲਾ ਸਕਦੇ। ਇਹਦੇ ਆਪਾਂ ਚਾਕਾਂ ਤੇ ਲਾਵਾਂਗੇ। ਦੂਜੇ ਸੂਟ ਦੇ ਆਪਾਂ ਗਲੇ ਦਾ ਡਿਜ਼ਾਈਨ ਕਰ ਲਿਆ, ਤੀਜਾ ਸੂਟ ਆਪਾਂ ਘੇਰੇ ਨਾਲ ਡਿਜ਼ਾਈਨ ਕਰਾਂਗੇ ਜੀ। ਵੀ ਇੱਕੇ ਤਰ੍ਹਾਂ ਦਾ ਡਿਜ਼ਾਈਨ ਆਪਾਂ ਨਹੀਂ ਕਰਦੇ। ਆਹ ਪੁੱਠਾ ਪਾਸਾ ਲੈਸ ਦਾ ਤੇ ਕਮੀਜ਼ ਸਿੱਧਾ ਤੇ ਇਹ ਸਿੱਧੇ ਨਾਲ ਸਿੱਧਾ ਹੀ ਲਾਵਾਂਗੇ ਜੀ ਆਪਾਂ। ਇਸ ਤਰ੍ਹਾਂ ਥੋੜਾ ਜਿਹਾ ਆਪਾਂ ਇੰਚ ਕੁ ਛੱਡ ਦਾਂਗੇ, ਜਿੰਨਾ ਕੁ ਆਪਣਾ ਘੇਰੇ 'ਚ ਫੋਲਡ ਹੋਊਗਾ। ਇਸ ਤਰ੍ਹਾਂ ਤੁਸੀਂ ਲਾ ਕੇ ਫੋਲਡ ਕਰਕੇ ਤੇ ਇਹਨੂੰ ਇਸ ਤਰ੍ਹਾਂ ਸਟਾਰਟ ਕਰ ਲਿਓ ਜੀ। ਬਹੁਤ ਈਜੀ ਹੈ, ਇੱਕ ਸਿਲਾਈ ਦੇ ਵਿੱਚ ਹੀ ਲੱਗ ਜਾਂਦੀ ਹੈ ਆਪਣੀ ਲੈਸ। ਇਸ ਤਰ੍ਹਾਂ ਆਪਾਂ ਲੈਸ ਲਾਉਣੀ ਸਟਾਰਟ ਕਰ ਦਿੰਨੇ ਆ ਜੀ।
ਇੱਥੇ ਆਪਣੀ ਕਰੀਜ ਬਾਈ ਹੋਈ ਹੈ, ਜਾਂ ਤੁਸੀਂ ਪੈਨ ਨਾਲ ਨਿਸ਼ਾਨੇ ਲਾ ਲਿਓ, ਕਿਉਂਕਿ ਇਹ ਮਲਟੀ ਕਲਰ ਜਿਹਾ, ਇਹ 'ਚ ਬਹੁਤਾ ਦਿਸਦਾ ਨਹੀਂਗਾ, ਕੈਮਰੇ 'ਚ ਨਹੀਂ ਦਿਸਣਾਗਾ। ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਕਾਟਨ ਦਾ ਸੂਟ ਬਿਨਾਂ ਫੋਲਡ ਕੀਤਿਆਂ ਵਧੀਆ ਲੈਸ ਲੱਗ ਜਾਂਦੀ ਹੈ ਜੀ ਇਹਦੀ। ਆਪਾਂ ਇੱਕ ਸਿਲਾਈ ਦੇ ਨਾਲ ਹੀ ਇਹ ਲੈਸ ਕੰਪਲੀਟ ਕਰ ਦਾਂਗੇ। ਬਖਾ ਥੋੜ੍ਹਾ ਜਿਹਾ ਵੱਡਾ ਕਰ ਲੈਂਦੇ ਆ ਕਿਉਂਕਿ ਸਿਲਾਈ ਚੱਲੂਗੀ। ਦੇਖੋ ਜੀ, ਵਧੀਆ ਆਪਣਾ ਇਹ ਲੈਸ ਜਿੰਨੀ ਕਿ ਤੁਸੀਂ ਦਿਖਾਉਣੀ ਆ ਤੁਹਾਡਾ ਹੈਗਾ ਹਨਾ, ਵੀ ਅਸੀਂ ਇੰਨੀ ਕੁ ਲੈਸ ਇਹਦੀ ਬਾਹਰ ਕੱਢਣੀ ਆ, ਇੰਨੀ ਕੁ ਵਿੱਚ ਅੰਦਰ ਕਰਨੀ ਆ ਫੋਲਡ ਇਹਦੇ। ਇਸ ਤਰ੍ਹਾਂ ਕਰਕੇ ਤੁਸੀਂ ਬੜੇ ਆਸਾਨ ਤਰੀਕੇ ਦੇ ਨਾਲ ਕਾਟਨ ਦਾ ਸੂਟ ਘਰੇ ਵਧੀਆ ਰੈਡੀ ਕਰ ਸਕਦੇ ਆ। ਜੇ ਲੈਸ ਦੀ ਗੱਲ ਕਰੀਏ ਜੀ, ਇਹ ਦਸ ਰੁਪਈਏ ਮੀਟਰ ਵਾਲੀ ਲੈਸ ਆ, ਮੈਂ ਤਿੰਨ ਮੀਟਰ ਲੈਸ ਲਈ ਸੀ। ਇਹ ਸੂਟ ਨੂੰ ਰੈਡੀ ਕਰ ਲਈ। ਇਹ ਤੇ ਆਪਾਂ ਬਾਹਾਂ ਦਾ ਤੇ ਚਾਕਾਂ ਦਾ ਡਿਜ਼ਾਈਨ ਕਰ ਲਿਆ ਤਿੰਨ ਮੀਟਰ ਦੇ ਨਾਲ। ਤੇ ਦੂਜੇ ਸੂਟ ਤੇ ਆਪਾਂ ਲਈ ਸੀਗੀ ਸਾਢੇ ਤਿੰਨ ਮੀਟਰ, ਤੇ ਉਹ ਆਪਾਂ ਥੱਲੇ ਨੀਚੇ ਘੇਰੇ ਦਾ ਤੇ ਬਾਹਾਂ ਦਾ ਤੇ ਉਹਦਾ ਕਰ ਲਿਆ ਗਲੇ ਦਾ ਡਿਜ਼ਾਈਨ ਰੈਡੀ ਉਹਦੇ ਨਾਲ ਆਪਾਂ। ਇਸ ਤਰ੍ਹਾਂ ਤੁਸੀਂ ਵੱਖੋ ਵੱਖਰੇ ਸੂਟਾਂ ਤੇ ਵੱਖੋ ਵੱਖਰੇ ਲੈਸ ਡਿਜ਼ਾਈਨ ਕਰ ਸਕਦੇ ਆ ਤੇ ਬੜੀ ਆਸਾਨੀ ਦੇ ਨਾਲ ਇਸ ਤਰ੍ਹਾਂ ਕਰ ਕਰਕੇ ਤੁਸੀਂ ਕਰੀਜ ਬਾਹ ਕੇ ਜੀ ਇਹ ਵਧੀਆ ਤੁਸੀਂ ਚਾਕਾਂ ਤੇ ਇਸ ਤਰ੍ਹਾਂ ਤੁਸੀਂ ਲੈਸ ਲਾ ਲਿਓ। ਜਦੋਂ ਚਾਕ ਕੋਲੇ ਆ ਗਏ ਜੀ, ਥੋੜ੍ਹਾ ਜਿਹਾ ਇਸ ਤਰ੍ਹਾਂ ਸਾਰਾ ਕੱਪੜਾ ਠੀਕ ਕਰਕੇ ਤੇ ਜਿਹੜਾ ਆਪਣੇ ਚਾਕਾਂ ਦੇ ਚਾਕ ਆ ਤੇ ਫਟ ਜਾਂਦਾ ਚਾਕਾਂ ਤੋਂ ਜੀ, ਤਾਂ ਮੈਂ ਇਸ ਤਰ੍ਹਾਂ ਵਿੱਚ ਇਹ ਦਿੱਤਾ ਵਾ ਚਾਕਾਂ ਦੇ ਟਾਕੀ। ਲਓ ਜੀ, ਇਸ ਤਰ੍ਹਾਂ ਆਪਣੇ ਚਾਕ ਤੇ ਲਾ ਕੇ ਇੱਕ ਤੇ ਰੈਡੀ ਹੋ ਗਈ ਆ। ਆਪਾਂ ਦੂਜੇ ਪਾਸੇ ਵੀ ਰੈਡੀ ਕਰ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਚਾਕ ਤੋਂ ਇਸ ਤਰ੍ਹਾਂ ਬਣ ਗਈ ਜਿਹੜਾ ਆਪਾਂ ਆਹ ਵਿੱਚ ਦਿੱਤਾ ਸੀ, ਟਾਕੀ ਦਿੱਤੀ ਸੀ। ਦੂਜੀ ਸਾਈਡ ਤੋਂ ਆਪਾਂ ਜੀ ਤਾਂ ਉੱਪਰੋਂ ਚਾਕਾਂ ਤੋਂ ਸਟਾਰਟ ਕਰਾਂਗੇ। ਇਹ ਇੱਕ ਸਾਈਡ ਆਪਣੀ ਥੱਲਿਓਂ ਘੇਰੇ ਤੋਂ ਸਟਾਰਟ, ਇੱਕ ਆਪਣੀ ਚਾਕਾਂ ਤੋਂ ਸਟਾਰਟ ਹੋਊਗੀ। ਸੇਮ ਪ੍ਰੋਸੀਜਰ ਉਹੀ ਰਹੂਗਾ, ਜਿੱਥੇ ਆਪਣੀ ਕਰੀਜ ਬੰਨੀ ਉੱਥੋਂ ਆਪਾਂ ਰੱਖਾਂਗੇ ਲੈਸ ਉੱਤੇ ਫੋਲਡ ਕਰਕੇ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਲਾਉਂਦੇ ਜਾਵਾਂਗੇ। ਆਪਣੀ ਕਰੀਜ ਮੈਨੂੰ ਦਿਸ ਰਹੀ ਹੈ, ਕੈਮਰੇ 'ਚ ਨਹੀਂ ਦਿਸਦੀ ਹੋਣੀ ਜੀ। ਤੇ ਇਹ ਚਾਰ ਮੀਟਰ ਨੂੰ ਸੂਟ ਨੂੰ ਆਪਾਂ ਇਸ ਤਰ੍ਹਾਂ ਰੈਡੀ ਕਰ ਸਕਦੇ, ਕਿਉਂਕਿ ਘਰੇ ਪਾਉਣ ਵਾਲਾ ਸੂਟ ਜੀ ਹਨਾ, ਆਪਾਂ ਨੂੰ ਬਾਹਲੀ ਜੇ ਆਪਾਂ ਦਾੜੀ ਨਾਲੋਂ ਮੁੱਛਾਂ ਵਧਾ ਦਾਂਗੇ, ਮਤਲਬ ਕਿ ਲੈਸ ਆਪਾਂ ਬਾਹਲੀ ਮਹਿੰਗੀ ਲਿਆ ਕੇ ਲਾ ਦਾਂਗੇ। ਸੂਟ ਆਪਣਾ ਇਹ ਚਾਰ ਮੀਟਰ ਸੀ ਤੇ ਚਾਰ ਸੌ ਦਾ ਹੀ ਮੈਨੂੰ ਮਿਲ ਗਿਆ, ਊਂ ਤਾਂ ਛੇ ਸੌ ਦਾ ਸੂਟ ਸੀ ਇਹ, ਤੇ ਇੱਕ ਇੰਨਾ ਹੀ ਪੀਸ ਹੀ ਸੀਗਾ ਤੇ ਤਾਂ ਕਰਕੇ ਮੈਨੂੰ ਚਾਰ ਸੌ ਦਾ ਮਿਲ ਗਿਆ ਇਹ ਕਾਟਨ ਦਾ ਸੂਟ। ਤੇ ਮੇਰਾ ਚਾਰ ਮੀਟਰ ਦਾ ਵਧੀਆ ਬਣ ਗਿਆ ਸੂਟ ਜੀ, ਹਾਫ ਬਾਜੂ ਦਾ, ਕਿਉਂਕਿ ਘਰੇ ਕੰਮ ਧੰਦੇ ਕਰਨੇ ਆ ਤੇ ਹਾਫ ਬਾਜੂ ਹੀ ਲੋਟ ਰਹਿੰਦੀ ਆ ਗਰਮੀਆਂ ਦੇ ਵਿੱਚ ਤਾਂ। ਤੇ ਇਸ ਤਰ੍ਹਾਂ ਤੁਸੀਂ ਸੂਟ ਨੂੰ ਰੈਡੀ ਕਰ ਸਕਦੇ ਹੋ।
ਇਸ ਤਰ੍ਹਾਂ ਇਹ ਵੀ ਆਪਾਂ ਸਿਲਾਈ ਥੱਲੇ ਤੇ ਕੰਪਲੀਟ ਕਰ ਲਾਂਗੇ। ਥੱਲੇ ਟੱਕ ਲਾ ਲਿਓ ਤੁਸੀਂ ਤੇ ਜਾਂ ਤੁਸੀਂ ਮਤਲਬ ਕਿ ਕਰੀਜ਼ ਬਹਾ ਲਿਓ ਜਾਂ ਪੈਨ ਨਾਲ ਚੌਕ ਨਾਲ ਨਿਸ਼ਾਨੀ ਲਾ ਲਿਓ, ਤਾਂ ਤੁਹਾਡਾ ਇਹ ਵਧੀਆ ਬਣ ਜੂਗਾ। ਇਸ ਤਰ੍ਹਾਂ ਤੁਸੀਂ ਸਿੰਪਲ ਸੋਬਰ ਜਿਹਾ ਡਿਜ਼ਾਈਨ ਪਾ ਕੇ ਸੂਟ ਨੂੰ ਵਧੀਆ ਰੈਡੀ ਕਰ ਸਕਦੇ ਹੋ। ਲਓ ਜੀ, ਆਪਾਂ ਦੋ ਘੰਟਿਆਂ 'ਚ ਸੂਟ ਤਿਆਰ ਕਰ ਲਿਆ। ਇਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਕਰ ਲਈ ਪੌਂਚੇ ਤੇ, ਤੇ ਇਹ ਕੁੰਦੇ ਆਪਾਂ ਸਿੰਪਲ ਹੀ ਕੱਟੇ ਸੀ ਤੇ ਆਹ ਬਾਂਹ ਕਮੀਜ਼ ਨਾਲ ਜਿਹੜਾ ਕੱਪੜਾ ਬਚਿਆ ਸੀ ਉਹਦੇ ਆਪਾਂ ਪਾ ਲਏ ਪੌਂਚੇ। ਤੇ ਇਹ ਸਿੰਪਲ ਸਲਵਾਰ ਜੀ ਹੈ ਮੇਰੀ, ਚੌਂਤੀ ਇੰਚ ਸਲਵਾਰ ਰੈਡੀ ਹੋ ਜਾਂਦੀ ਆ। ਤੇ ਸੌਖਾ ਜਿਹਾ ਇਹਦਾ ਤਰੀਕਾ, ਇਸ ਤਰ੍ਹਾਂ ਪੌਂਚੇ ਤਿਆਰ ਕਰ ਲਏ ਤੇ ਇਸ ਤਰ੍ਹਾਂ ਆਪਾਂ ਲੈਸ ਲਾ ਕੇ ਜੀ ਚਾਰ ਚੁਫੇਰੇ ਘੇਰੇ ਦੇ, ਸੌਰੀ ਜੀ ਘੇਰੇ ਦੇ ਥੱਲੇ ਨਹੀਂ ਲਾਈ, ਚਾਕਾਂ ਤੇ ਲਾ ਕੇ ਤੇ ਇਸ ਤਰ੍ਹਾਂ ਹੀ ਆਪਾਂ ਨਾ ਜਿਹੜਾ ਪੌਂਚਿਆਂ ਤੇ ਡਿਜ਼ਾਈਨ ਪਾਇਆ ਉਸੇ ਤਰ੍ਹਾਂ ਹੀ ਕੈਚ ਨਹੀਂ ਕਰਦਾ, ਐਂ ਆਪਾਂ ਤਰਪਾਈ ਦੀ ਥਾਂ ਤੇ ਕਰ ਲਿਆ ਜੀ ਇਹ, ਕਿਉਂਕਿ ਤਰਪਾਈ ਕਰਨ ਤੇ ਬਹੁਤ ਟਾਈਮ ਲੱਗਦਾ। ਇਸ ਤਰ੍ਹਾਂ ਨਾਲੇ ਘੇਰੇ ਦੀ ਫਿਨਿਸ਼ਿੰਗ ਫਿਨਿਸ਼ਿੰਗ ਵੱਧ ਹੋ ਗਈ, ਨਾਲੇ ਇਹ ਨਾ ਮਲਟੀ ਕਲਰ ਜਿਹਾ ਸੀ, ਇਹ 'ਚ ਦਿਸਦੇ ਨਹੀਂ ਕਲਰ। ਤੇ ਇਹ ਮਸ਼ੀਨਾਂ ਬਹੁਤ ਸੌਖਾ ਜੀ ਇਹਦਾ। ਮਸ਼ੀਨ ਹੁਣ ਔਨਲਾਈਨ ਇਹ ਬਹੁਤ ਸਸਤੀ ਹੋਈ ਹੈ, ਚੌਦਾਂ ਕੁ ਹਜ਼ਾਰ ਰੁਪਈਏ ਦੀ ਆ। ਤੇ ਇਹਦਾ ਸੌਖ ਆ ਜੀ, ਹੁਣ ਪੁਰਾਣੀਆਂ ਮਸ਼ੀਨਾਂ ਹੌਲੀ ਹੌਲੀ ਬੇਕਾਰ ਹੋ ਜਾਣਗੀਆਂ ਤੇ ਜੇ ਇਹਦਾ ਥੋੜ੍ਹਾ ਜਿਹਾ ਮਾਡਲ ਪੁਰਾਣਾ ਹੋ ਗਿਆ ਤੇ ਇਹ ਔਨਲਾਈਨ ਸਸਤੀ ਹੋਈ ਵੀ ਆ। ਤੁਸੀਂ ਵੀ ਭੈਣੋ ਹੈ ਨਾ ਸਰਫਾ ਸੰਗਾ ਕਰਕੇ ਇਸ ਤਰ੍ਹਾਂ ਦੀ ਮਸ਼ੀਨ ਖਰੀਦ ਕੇ ਘਰੇ, ਜਿਵੇਂ ਹੁਣ ਸੂਟ ਆਹ ਸੀਗਾ ਚਾਰ ਮੀਟਰ ਦਾ ਤੇ ਆਪਾਂ ਨੂੰ ਚਾਰ ਸੌ ਦਾ ਪੈ ਗਿਆ, ਤੇ ਆਪਾਂ ਇਸ ਤਰ੍ਹਾਂ ਕਰਕੇ ਇਹਦੀ ਸਾਰੀ ਫਿਨਿਸ਼ਿੰਗ ਕਰਕੇ ਚਾਕਾਂ ਤੇ ਤਰਪਾਈ ਦੀ ਥਾਂ ਤੇ ਇਸ ਤਰ੍ਹਾਂ ਕਰ ਲਿਆ, ਕਿਉਂਕਿ ਇਹ ਨਾਲ ਦਾ ਤਾਗਾ ਸੀ, ਮੈਂ ਚੇਂਜ ਨਹੀਂ ਕੀਤਾ। ਭਾਵੇਂ ਦੀ ਇਸ ਨਾਲ ਦਾ ਵੀ ਪਾਸ ਇੱਕ ਪਾ ਕੇ ਮੈਂ ਤਰਪਾਈ ਕਰ ਸਕਦੀ ਸੀ। ਤੇ ਇਸੇ ਤਰ੍ਹਾਂ ਹੀ ਆਪਾਂ ਕਮੀਜ਼ ਤੇ ਕਰ ਲਈ ਆ ਗਲੇ ਤੇ, ਤੇ ਆਪਾਂ ਨੂੰ ਸੌਖਾ ਹੋ ਗਿਆ। ਇਸ ਤਰ੍ਹਾਂ ਤੁਸੀਂ ਵੀ ਚਾਰ ਸੌ ਦਾ ਥੋੜ੍ਹਾ ਜਿਹਾ ਸਿੰਥੈਟਿਕ ਕੱਪੜਾ ਤਿੰਨ ਸੌ ਦਾ ਵੀ ਦਿੰਦਾ ਸੀ ਸੂਟ ਉਹ, ਇਸ ਤਰ੍ਹਾਂ ਆਪਾਂ ਰੈਡੀ ਕਰ ਸਕਦੇ ਹਾਂ। ਇੱਕ ਆਪਾਂ ਅੱਗੇ ਸਲਵਾਰ ਕੱਟ ਕੇ ਰੈਡੀ ਤੁਹਾਨੂੰ ਕਰਕੇ ਦਿਖਾਤਾ ਤੇ ਇੱਕ ਆਪਣੇ ਕੋਲੇ ਆਹ ਕੱਟਿਆ ਪਿਆ ਜੀ ਸੂਟ, ਇਹ ਵੀ ਪਲੇਨ ਸਲਵਾਰ ਨਾਲ ਹੈ ਤੇ ਇਹਦੇ ਆਪਾਂ ਪੌਂਚੇ ਵਿੱਚ ਕੁੰਦੇ ਇੱਕ ਥਾਂ ਹੀ ਕੱਟੇ ਆ, ਸਿਰਫ ਇਹ ਇਹਦੇ ਥੱਲੇ ਪੌਂਚਾ ਜੜ ਕੇ, ਬੋਕਰਮ ਨਾਲ ਪੌਂਚਾ ਜੜ ਕੇ ਤੇ ਇਹਦੇ ਪੌਂਚੇ ਬਣਾ ਕੇ ਵਲ ਪਾ ਕੇ ਤੇ ਸਲਵਾਰ ਰੈਡੀ ਹੋ ਜੂ। ਇਹ ਤੇ ਥੋੜ੍ਹਾ ਜਿਹਾ ਮੈਂ ਆਸਣ ਜ਼ਰੂਰ ਪਾਉਣੀ ਹੁੰਦੀ ਆ। ਤੇ ਤੁਹਾਨੂੰ ਮੇਰੀ ਇਹ ਸ਼ੋਪਿੰਗ ਤੇ ਇਸ ਤਰ੍ਹਾਂ ਦੇ ਕੱਪੜਾ ਸੂਟ ਸਿਲਾਈ ਕੀਤਾ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਇਸ ਤਰ੍ਹਾਂ ਆਪਾਂ ਸੂਟ ਰੈਡੀ ਕਰ ਲਿਆ ਇਹ ਤੇ ਦੋ ਘੰਟੇ 'ਚ ਆਪਣਾ ਰੈਡੀ ਹੋ ਗਿਆ ਘਰੇ ਪਾਉਣ ਵਾਲੇ ਸੂਟ ਜੀ। ਕੰਮ 'ਚ ਤਾਂ ਫਿਰ ਮੁੜ ਕੇ ਨਾ ਗਰਮੀ 'ਚ ਇਹੋ ਜਿਹੇ ਹੋ ਜਾਂਦੇ ਆ। ਤੇ ਮੇਰਾ ਇਹ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ, ਵੀਡੀਓ ਦੇ ਨਾਲ। ਧੰਨਵਾਦ ਹੈ ਜੀ ਸਾਰਾ ਸਾਰਿਆਂ ਦਾ। ਤੇ ਇਹ ਜੀ ਤਿੰਨਾਂ ਸੂਟਾਂ ਦੀ ਮੈਂ ਲੈਸ ਲੈ ਕੇ ਆਈ ਸੀ ਜੀ ਸੌ ਰੁਪਈਏ ਦੀ, ਇੱਕ ਸਾਢੇ ਤਿੰਨ ਮੀਟਰ ਸੀਗੀ ਤੇ ਦੋ ਤਿੰਨ ਤਿੰਨ ਮੀਟਰ ਦੀਆਂ ਸੀਗੀਆਂ। ਤੇ ਰੀਲਾਂ ਆਪਣੇ ਕੋਲੇ ਆਪਾਂ ਸਿਲਾਈ ਕਰਦੇ ਹਾਂ ਹਨਾ, ਘਰੇ ਆਮ ਆਪਣੇ ਕੋਲੇ ਰੀਲਾਂ ਪਈਆਂ ਹੀ ਹੁੰਦੀਆਂ।
ਰੰਗ ਬਰੰਗੀਆਂ ਬਚੀਆਂ ਹੁੰਦੀਆਂ ਕਈ ਵਾਰਾਂ, ਜੇ ਥੋੜ੍ਹਾ ਜਿਹਾ ਅੰਦਰ ਹੋਰ ਕੱਪੜੇ ਦਾ ਲੱਗ ਜਾਂਦਾ। ਅਤੇ ਮੇਰੇ ਸੂਟ ਸੂਟ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ, ਮੇਰੀ ਸ਼ੋਪਿੰਗ, ਇਹ ਕੱਪੜਾ ਵਧੀਆ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਤੁਸੀਂ ਵੀ ਘਰੇ ਸੂਟ ਰੈਡੀ ਕਰ ਸਕਦੇ ਆ ਬਹੁਤ ਸੌਖੇ ਤੇ ਆਸਾਨ ਤਰੀਕੇ ਦੇ ਨਾਲ। ਜੇ ਤੁਸੀਂ ਚਾਕਾਂ ਤੇ ਡਿਜ਼ਾਈਨ ਨਹੀਂ ਕਰਨਾ ਤਾਂ ਤੁਸੀਂ ਘੇਰੇ ਤੇ ਕਰ ਸਕਦੇ ਆ। ਮੈਂ ਹੁਣ ਇਹਦੇ ਘੇਰੇ ਤੇ ਕਰੂੰਗੀ। ਇਹਦੇ ਮੈਂ ਚਾਕ ਤੇ ਕਰ ਲਿਆ, ਇਸ ਸੂਟ ਦੇ ਮੈਂ ਘੇਰੇ ਤੇ ਕਰੂੰਗੀ, ਦੂਜੇ ਸੂਟ ਦੇ ਮੈਂ ਗਲ ਤੇ ਕਰਤਾ। ਇਸ ਤਰ੍ਹਾਂ ਆਪਾਂ ਅੱਡੋ ਅੱਡ ਡਿਜ਼ਾਈਨਿੰਗ ਕਰਕੇ ਘਰੇ ਸੂਟਾਂ ਨੂੰ ਵਧੀਆ ਬਣਾ ਸਕਦੇ ਹਾਂ, ਘਰੇ ਸਿਲਾਈ ਕਰ ਸਕਦੇ ਹਾਂ। ਕਾਟਨ ਦੇ ਸੂਟ ਸਿਲਾਈ ਕਰਨੇ ਬਹੁਤ ਸੌਖੇ ਹੁੰਦੇ ਆ ਜੀ। ਚਲੋ ਜੀ, ਠੀਕ ਆ। ਜੇ ਕੋਈ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਮਸ਼ੀਨ ਬਾਰੇ। Thank you for watching my video. ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ। ਓਕੇ, ਬਾਏ, ਟਾਟਾ ਜੀ।